ਪੰਥਕ ਪਾਰਟੀ ਅਕਾਲੀ ਦਲ ਪਹਿਲਾਂ ਅੰਮ੍ਰਿਤਪਾਲ ਦੇ ਹੱਕ ਦੇ ਵਿੱਚ ਸੀ, ਅੱਜ ਇਹ ਵੱਡੇ ਵੱਡੇ ਬਿਆਨ ਸੁਖਬੀਰ ਸਿੰਘ ਬਾਦਲ ਦੇ ਰਹੇ ਨੇ।
ਅੰਮ੍ਰਿਤਪਾਲ ਦੇ ਸਾਥੀਆਂ ਨੇ, ਪਰਿਵਾਰ ਨੇ ਤੇ ਕਈ ਸਿੱਖ ਜਥੇਬੰਦੀਆਂ ਨੇ ਇਹ ਚਾਹਿਆ ਕਿ ਅੰਮ੍ਰਿਤਪਾਲ ਆਜ਼ਾਦ ਚੋਣ ਲੜੇ ਤੇ ਕਿਤੇ ਨਾ ਕਿਤੇ ਅੰਮ੍ਰਿਤਪਾਲ ਨੇ ਚਲੋ ਆਜ਼ਾਦ ਚੋਣ ਲੜਨ ਦਾ ਫੈਸਲਾ ਲੈ ਲਿਆ, ਪਰ ਇਹ ਫੈਸਲਾ ਅਕਾਲੀ ਦਲ ਨੂੰ ਹਜਮ ਨਹੀਂ ਹੋ ਰਿਹਾ।
28-30 ਸਾਲ ਦਾ ਬੰਦਾ ਸੀ, ਕੀ ਉਹਦੇ ਬਾਲ ਸੀ, ਕੀ ਉਹ ਪਾਠ ਕਰਦਾ ਸੀ? ਇੱਕਦਮ ਜਹਾਜ਼ ਤੋਂ ਆਉਂਦਾ, ਬਾਲ ਕੱਟੇ ਹੁੰਦੇ ਆ, ਜੀਨਾਂ ਪਾਈਆਂ ਹੁੰਦੀਆਂ, ਆ ਕੇ ਇੱਕਦਮ ਕਹਿੰਦਾ ਮੈਂ ਅੰਮ੍ਰਿਤ ਛਕ ਲਿਆ।
ਹਨਾ, ਵਿਰਸਾ ਸਿੰਘ ਵਲਟੋਹਾ ਚਲੋ ਅਕਾਲੀ ਦਲ ਦੇ ਨੇ, ਲਾਲਜੀਤ ਸਿੰਘ ਭੁੱਲਰ ਨੇ ਤੇ ਦੂਜੇ ਇੱਕ ਕਾਂਗਰਸ ਦੇ ਨੇ ਕੁਲਵੀਰ ਜੀਰਾ, ਹਨਾ, ਮਨਜੀਤ ਮੰਨਾ ਬੀਜੇਪੀ ਦੇ ਨੇ। ਕਿੰਨੇ ਕੈਂਡੀਡੇਟ ਨੇ, ਪਰ ਅਕਾਲੀ ਦਲ ਨੂੰ ਇਸ ਟਾਈਮ ਸਿਰਫ ਅੰਮ੍ਰਿਤਪਾਲ ਦਿਖ ਰਿਹਾ।
ਇਹਦੇ ਸਹੁੰ ਖਾਧੀ ਆ ਔਰ ਡਿਬਰੂਗੜ੍ਹ ਦੇ ਸੁਪਰਡੈਂਟ, ਜੇਲ੍ਹ ਸੁਪਰਡੈਂਟ ਨੇ ਕਹਿੰਦਾ ਸਹੁੰ ਖਾ ਕੇ ਗੱਲ ਕਹੀ ਆ। ਵੱਡੇ ਜਿਹੜੇ ਬਿਆਨ ਔਰ ਵੱਡੀ ਰੈਲੀ ਦੇ ਵਿੱਚ ਬਿਆਨ ਦਿੱਤਾ।
ਉਹੀ ਤਾਂ ਚੱਕਰ ਆ ਤਾਂ ਨਾ ਵੀ ਐਡਾ ਵੱਡਾ ਬਿਆਨ ਸੁਖਬੀਰ ਸਿੰਘ ਬਾਦਲ ਦੀ ਪਤਾ ਨੀ ਗੱਲ ਕਿਵੇਂ ਪਹੁੰਚ ਗਈ, ਜਾਂ ਤਾਂ ਉਹਨਾਂ ਦੀ ਸੁਪਰਡੈਂਟ ਨਾਲ ਗੱਲਬਾਤ ਹੋਈ ਹੋਣੀ ਭਈ ਜਿਹੜੇ ਸਾਨੂੰ ਸੁਖਬੀਰ ਸਿੰਘ ਬਾਦਲ ਦਾਅਵਾ ਕਰ ਰਹੇ ਨੇ ਕਿ ਜੇਲ੍ਹ ਦੇ ਸੁਪਰਡੈਂਟ ਨੇ ਸਹੁੰ ਖਾ ਕੇ ਇਹ ਗੱਲ ਕਹੀ ਆ ਅੰਮ੍ਰਿਤਪਾਲ ਦੇ ਬਾਰੇ।
ਜਿਹੜਾ dibrugarh jail ਦਾ ਸੁਪਰਡੈਂਟ ਹੈ, ਉਹਨੂੰ ਕੀ ਲੋੜ ਪਈ ਹੈ ਕਿ ਇੱਥੋਂ ਦੇ ਜਿਹੜਾ ਆਪਣਾ ਦਫ਼ਤਰ ਹੈ, ਆਪਣਾ ਜਿਹੜਾ ਰਿਟਰਨਿੰਗ ਅਫਸਰ ਨੂੰ ਆਪ ਟੈਲੀਫੋਨ ਕਰੇ ਕਿ ਜਿਹੜੇ ਕਾਗਜ਼ ਠੀਕ ਕਰੇ ਆ ਸਾਰੇ, ਮੇਰੇ ਸਾਹਮਣੇ ਸਹੁੰ ਖਾਧੀ ਹੈ, ਇਲੈਕਸ਼ਨ ਨੂੰ ਇਹਦਾ ਕਾਗਜ਼ ਠੀਕ ਹੋਣੇ ਚਾਹੀਦੇ ਆ।
ਇਹ ਸਮਝ ਨਹੀਂ ਆ ਰਹੀ ਆਪਾਂ ਨੂੰ ਵੀ ਨਾ, ਆਪਾਂ ਵੀ ਕਾਫੀ ਪਜਲ ਜਿਹੇ ਹੋਏ ਪਏ ਹਾਂ, Punjab ਬਚਾਉਣਾ ਕਿਤੋਂ ਆ। ਹੁਣ ਭਗਵੰਤ ਮਾਨ ਕਹਿੰਦਾ ਮੈਂ Punjab ਬਚਾਉਣਾ, ਹਨਾ, ਕਾਂਗਰਸ ਵਾਲੇ ਕਹਿੰਦੇ ਅਸੀਂ Punjab ਬਚਾਉਣਾ, ਮਾਨ ਦਲ ਵਾਲੇ ਕਹਿੰਦੇ ਅਸੀਂ Punjab ਬਚਾਉਣਾ, ਸੁਖਬੀਰ ਸਿੰਘ ਬਾਦਲ ਕਹਿੰਦਾ Punjab ਮੈਂ ਬਚਾਉਣਾ, ਅੰਮ੍ਰਿਤਪਾਲ ਦੇ ਹੁਣ ਲੱਖ ਸਮਰਥਕ ਨੇ ਕਹਿੰਦੇ ਅਸੀਂ Punjab ਬਚਾਉਣਾ, ਗੱਲ ਲੱਕੇ ਸਾਣੇ ਲੱਗੇ ਨੇ ਕਹਿੰਦੇ ਅਸੀਂ Punjab ਬਚਾਉਣਾ। ਹੁਣ Punjab ਬਚਾਉਣਾ ਕਿਤੋਂ ਆ? ਹੁਣ ਆਪਣੀ ਕੁਰਸੀ ਬਚਾਉਣ ਦੇ ਲਈ ਦੇਖੋ ਹੁਣ ਤੁਸੀਂ ਜਿਹੜੇ ਬੰਦੇ ਕੱਲ੍ਹ ਤੱਕ ਅੰਮ੍ਰਿਤਪਾਲ ਦੀ ਇੱਜ਼ਤ ਕਰਦੇ ਸੀ, ਅੰਮ੍ਰਿਤਪਾਲ ਨੂੰ Punjab ਲਿਆਉਣਾ ਚਾਹੀਦਾ, ਜੇ ਕਰਨਾ ਚਾਹੀਦਾ, ਉਹ ਕਰਨਾ ਚਾਹੀਦਾ, ਅੱਜ ਉਹ ਅੰਮ੍ਰਿਤਪਾਲ ਦੇ ਬਾਰੇ ਬੁਰਾ ਚੰਗਾ ਬੋਲ ਕੇ ਉਹਦੇ ਬਾਰੇ ਵੱਡੇ ਵੱਡੇ ਖੁਲਾਸੇ ਕਰ ਰਹੇ ਨੇ ਨਾ।
ਕਿ ਇਜ਼ਰਾਈਲ ਦੇ ਵਿੱਚ ਇੱਕ ਰਾਕਟ ਨੇ ਹਮਲਾ ਕੀਤਾ ਹਨਾ, ਜੋ ਵੀ ਉਹ ਦੇਸ਼ਾਂ ਦੀ ਚੱਲ ਰਹੀ ਆ ਲੜਾਈ, ਸੁਖਬੀਰ ਬਾਦਲ ਨੇ ਇਹਦਾ ਵੀ ਜ਼ਿਕਰ ਕੀਤਾ ਕਿ ਉਹ ਤਾਂ ਦੋ ਚਾਰ ਕੁ ਜਾਣੇ ਜਿਹੜੇ ਲੋਕਾਂ ਨੇ ਉਹਨਾਂ ਨੂੰ ਅੱਤਵਾਦੀ ਵੀ ਕਿਹਾ ਉਹਨਾਂ ਨੇ, ਵੀ ਉਹ ਲੋਕਾਂ ਨੇ ਉੱਥੇ ਇਹ ਮਸਲਾ ਪੈਦਾ ਕਰ ਦਿੱਤਾ, ਇਸ ਕਰਕੇ ਹੁਣ ਉਹ ਸਾਰੇ ਲੋਕਾਂ ਨੂੰ ਭੁਗਤਣੀ ਪੈ ਰਹੀ ਆ। ਇਹ ਗੱਲ ਸਿੱਧੀ ਤੀਰ ਵਾਂਗ ਮਾਰੀ ਆ ਅੰਮ੍ਰਿਤਪਾਲ ਤੇ।
ਹੁਣ ਉਹਨਾਂ ਨੂੰ ਪਤਾ ਹੈ ਕਿ ਇਜ਼ਰਾਈਲ ਇੰਨੀ ਤਕੜੀ ਹੈ, ਇੱਕ ਮਿੰਟ ਤੁਹਾਨੂੰ ਖਤਮ ਕਰ ਸਕਦੀ ਹੈ। ਹਮਾਸ ਨੇ ਉੱਥੇ ਜਾ ਕੇ ਉਹਨਾਂ ਦੇ ਬੰਦੇ ਮਾਰਤੇ। ਅੱਜ ਕੀ ਹੋਇਆ? ਹਮਾਸ ਵਾਲੇ ਤਾਂ ਤਿੱਤਰ ਹੋ ਗਏ, ਅੰਡਰਗਰਾਉਂਡ ਭੱਜ ਗਏ ਤੇ ਜਿਹੜੀ ਆਮ ਜਨਤਾ ਨੂੰ ਖਤਮ ਕਰ ਦਿੱਤਾ।
ਸਵਾਲ ਸੁਖਬੀਰ ਸਿੰਘ ਬਾਦਲ ਨੇ ਇਹ ਖੜੇ ਕੀਤੇ ਨੇ ਕਿ 84 ਦਾ ਦੌਰ ਲੰਘਿਆ, ਉਹ ਕਹਿ ਰਿਹਾ ਸੀ ਵੱਖਰਾ ਰਾਜ ਲੈਣਾ, ਵੀ ਜਦੋਂ ਅਜਿਹੀਆਂ ਗੱਲਾਂ ਕਰਦਾ ਸੀ ਉਦੋਂ ਕਿਸੇ ਨੇ ਫੜਿਆ ਨਹੀਂ, ਹੁਣ ਉਹ ਪੁਰਾਣਾ ਚੱਠਾ ਪਿੱਠਾ ਕੱਢ ਕੇ ਦੁਬਾਰਾ ਸੁਖਬੀਰ ਸਿੰਘ ਬਾਦਲ ਲੈ ਕੇ ਆ ਰਹੇ।
ਤੁਸੀਂ ਆਪ ਸੋਚੋ ਹੁਣ ਅੰਮ੍ਰਿਤਪਾਲ ਕਿਹੜਾ ਪੂਰਾ Punjab ਨੂੰ ਜਿੱਤਣ ਲੱਗਿਆ ਇੱਥੇ, ਕੱਲੀ ਗੱਲ ਕਰ ਰਿਹਾ ਅੰਮ੍ਰਿਤਪਾਲ ਆਜ਼ਾਦ ਖੜਾ, ਖਡੂਰ ਸਾਹਿਬ ਹਲਕੇ ਤੋਂ। ਚਲੋ ਇੱਕ ਐਮਪੀ ਹੋ ਕੇ ਉਹ ਦੇਖਦੇ ਆ ਕਿਹੜੇ ਮਸਲੇ ਚੱਕਦਾ, ਜਿਵੇਂ ਕਹਿੰਦੇ Punjab ਨੂੰ ਬਚਾਉਣਾ, Punjab ਦੇ ਵਿੱਚ ਜਿਹੜੇ ਹਾਲਾਤ ਉਹ ਮਾੜੇ ਹੋਏ ਨੇ, ਮੈਨੂੰ ਤਾਂ ਲੱਗਦਾ ਨਹੀਂ ਵੀ ਇੱਕ ਜੇਕਰ ਅੰਮ੍ਰਿਤਪਾਲ ਖਡੂਰ ਸਾਹਿਬ ਤੋਂ ਐਮਪੀ ਬਣਦਾ ਜਾਂ ਇਹ ਜਿਹੇ ਹਾਲਾਤ ਬਣ ਸਕਦੇ ਨੇ, ਕਿਉਂਕਿ ਹੈ ਨਾ ਤੁਹਾਨੂੰ ਇਕੱਲੇ ਹੁਣ ਅੰਮ੍ਰਿਤਪਾਲ ਦੇ ਕਹਿਣ ਨਾਲ ਵੀ ਕੁਛ ਨਹੀਂ ਹੋਣ ਲੱਗਿਆ ਨਾ,
ਜੇ ਅੰਮ੍ਰਿਤਪਾਲ ਅੰਮ੍ਰਿਤ ਛਕਾਉਂਦਾ, ਮੈਂ ਉਹਦਾ ਜਿਹੜਾ ਸਤਿਕਾਰ ਕਰਦਾ, ਮੈਂ ਹਮੇਸ਼ਾ ਉਹਦਾ ਸਾਥ ਦਊਂ। ਅੱਜ ਉਹ ਰਾਜਨੀਤੀ ਵਿੱਚ ਆ ਗਿਆ ਤਾਂ ਬੁਰਾ ਹੋ ਗਿਆ, ਹਨਾ। ਕਹਿੰਦਾ ਉਹ ਤਾਂ ਕਹਿੰਦਾ ਸੀ ਮੈਂ ਚੋਣ ਨਹੀਂ ਲੜਨੀ, ਕਿ ਬੁੱਢੇ ਠੇਰੇ ਜਾਂ ਜਿਹੜੇ ਜਿਨ੍ਹਾਂ ਦੇ ਬਜ਼ੁਰਗਾਂ ਤੋਂ ਜਾਂ ਜਿਨ੍ਹਾਂ ਦਾ ਪਾਰਟੀਆਂ ਤੇ ਕਬਜ਼ਾ, ਉਹੀ ਰਾਜਨੀਤੀ ਵਿੱਚ ਆ ਸਕਦੇ ਨੇ, ਨਵੇਂ ਮੁੰਡੇ ਕਿਉਂ ਨਹੀਂ ਆ ਸਕਦੇ?
ਕਿਉਂਕਿ ਨੌਜਵਾਨ ਦਾ ਚਲੋ ਫਿਰ ਵੀ ਕਿਤੇ ਨਾ ਕਿਤੇ ਉਹਨਾਂ ਦੇ ਕੰਮ ਕਰਨ ਦਾ ਤਰੀਕਾ, ਉਹਨਾਂ ਦੀ ਜਿਹੜੀ ਪਾਵਰ ਹੁੰਦੀ ਹੈ ਨਾ, ਅਤੇ ਉਹ 'ਚ ਕਾਫੀ ਫਰਕ ਹੁੰਦਾ ਨਾ। ਕਿਤੇ ਨਾ ਕਿਤੇ ਚਲੋ ਬੰਦਾ ਫਿਰ ਵੀ ਤੁਹਾਨੂੰ ਉਮਰ ਦੇ ਹਿਸਾਬ ਨਾਲ ਥੋੜ੍ਹਾ ਮੋਟਾ ਬੰਦਾ ਥੱਕ ਹਾਰ ਜਾਂਦਾ, ਪਰ ਨੌਜਵਾਨ ਦੇ ਵਿੱਚ ਜਿਹੜਾ ਖੂਨ ਦਾ ਨਾ ਗਰਮ ਹੁੰਦਾ ਅਤੇ ਚੰਗੇ ਕੰਮ ਵੀ ਕਰ ਸਕਦਾ, ਚੰਗੇ ਫੈਸਲੇ ਵੀ ਲੈ ਸਕਦਾ ਅਤੇ ਉਹਨੂੰ ਡਰ ਵੀ ਹੁੰਦਾ ਆਪਣੇ ਤੋਂ ਵੱਡੇ ਦਾ, ਹੈ ਨਾ।
ਸਵਾਗਤ ਹੈ ਸਾਰੇ ਦੇਖਣ ਵਾਲੇ ਸਰੋਤਿਆਂ ਦਾ। ਸਾਰਿਆਂ ਦੇ ਨਿਗਾਹਾਂ ਖਡੂਰ ਸਾਹਿਬ ਲੋਕ ਸਭਾ ਸੀਟ ਤੇ ਨੇ ਔਰ ਵਲਟੋਹੇ ਦੇ ਹੱਕ ਦੇ ਵਿੱਚ ਸੁਖਬੀਰ ਸਿੰਘ ਬਾਦਲ ਚੋਣ ਪ੍ਰਚਾਰ ਕਰਨ ਲੱਗੇ ਨੇ। ਅੱਜ ਫੇਰ ਰੈਲੀ ਸੀ, ਰੈਲੀ ਦੇ ਵਿੱਚ ਵੱਡਾ ਫੇਰ ਬਿਆਨ ਦੇ ਦਿੱਤਾ ਸੁਖਬੀਰ ਬਾਦਲ ਨੇ ਕਿ ਡਿਬਰੂਗੜ੍ਹ ਜੇਲ੍ਹ ਪ੍ਰਸ਼ਾਸਨ ਨੇ ਜਿਹੜਾ ਫੋਨ ਕਰਕੇ ਖਡੂਰ ਸਾਹਿਬ ਤਰਨਤਾਰਨ ਜਿਹੜਾ ਡੀਸੀ ਹੈ ਉਹਨਾਂ ਨੂੰ ਕਿਹਾ ਕਿ ਇਹਨੇ ਕਾਗਜ਼ਾਤ ਸਹੀ ਭਰੇ ਨੇ, ਰਿਜੈਕਟ ਨਾ ਕਰਿਓ। ਇਹ ਇਲਜ਼ਾਮ ਲਗਾਏ ਗਏ ਨੇ। ਮੇਰਾ ਸਾਥੀ ਹੈ, ਇਸ ਬਾਬਤ ਗੱਲਬਾਤ ਕਰਾਂਗੇ। ਲਖਵੀਰ ਸਿੰਘ, ਪਹਿਲਾਂ ਬਹੁਤ ਬਹੁਤ ਸਵਾਗਤ ਹੈ। ਨਾਲ ਹੀ ਮੇਰਾ ਇਹ ਸਵਾਲ ਵੀ ਹੈ ਕਿ ਪੰਥਕ ਪਾਰਟੀ ਅਕਾਲੀ ਦਲ ਪਹਿਲਾਂ ਅੰਮ੍ਰਿਤਪਾਲ ਦੇ ਹੱਕ ਦੇ ਵਿੱਚ ਸੀ, ਅੱਜ ਇਹ ਵੱਡੇ ਵੱਡੇ ਬਿਆਨ ਸੁਖਬੀਰ ਸਿੰਘ ਬਾਦਲ ਦੇ ਰਹੇ ਨੇ।
ਤੁਹਾਨੂੰ ਉਹੀ ਤਾਂ ਚੱਕਰ ਆ, ਇੱਕ ਸਮਝ ਨਹੀਂ ਆਉਂਦੀ ਇੱਕੋ ਦਮ ਇਹ ਜਿਹੜਾ ਪਾਸਾ ਜਿਹਾ ਕਿਵੇਂ ਪਲਟ ਗਿਆ ਨਾ, ਕਿ ਅੰਮ੍ਰਿਤਪਾਲ ਨੇ, ਚਲੋ ਅੰਮ੍ਰਿਤਪਾਲ ਦੇ ਸਾਥੀਆਂ ਨੇ, ਪਰਿਵਾਰ ਨੇ ਅਤੇ ਕਈ ਸਿੱਖ ਜਥੇਬੰਦੀਆਂ ਨੇ ਇਹ ਚਾਹਿਆ ਕਿ ਅੰਮ੍ਰਿਤਪਾਲ ਆਜ਼ਾਦ ਚੋਣ ਲੜੇ, ਅਤੇ ਕਿਤੇ ਨਾ ਕਿਤੇ ਅੰਮ੍ਰਿਤਪਾਲ ਨੇ ਚਲੋ ਆਜ਼ਾਦ ਚੋਣ ਲੜਨ ਦਾ ਫੈਸਲਾ ਲੈ ਲਿਆ, ਪਰ ਇਹ ਫੈਸਲਾ ਅਕਾਲੀ ਦਲ ਨੂੰ ਹਜ਼ਮ ਨਹੀਂ ਹੋ ਰਿਹਾ। ਚਲੋ ਇੱਕ ਜੇਕਰ ਉਹ ਆਜ਼ਾਦ ਲੜਨਾ ਚਾਹੁੰਦਾ ਲੜਨ ਦਿਓ, ਹੋਰ ਬਹੁਤ ਕੈਂਡੀਡੇਟ ਨੇ ਉੱਥੇ, ਹੈ ਨਾ। ਵਿਰਸਾ ਸਿੰਘ ਵਲਟੋਹਾ ਚਲੋ ਅਕਾਲੀ ਦਲ ਦੇ ਨੇ, ਲਾਲਜੀਤ ਸਿੰਘ ਭੁੱਲਰ ਨੇ, ਅਤੇ ਦੂਜੇ ਇੱਕ ਕਾਂਗਰਸ ਦੇ ਨੇ ਕੁਲਵੀਰ ਜੀਰਾ, ਹੈ ਨਾ, ਮਨਜੀਤ ਮੰਨਾ BJP ਦੇ ਨੇ, ਕਿੰਨੇ ਕੈਂਡੀਡੇਟ ਨੇ, ਪਰ ਅਕਾਲੀ ਦਲ ਨੂੰ ਇਸ ਟਾਈਮ ਸਿਰਫ ਅੰਮ੍ਰਿਤਪਾਲ ਦਿਖ ਰਿਹਾ। ਲਗਾਤਾਰ ਸੁਖਬੀਰ ਸਿੰਘ ਬਾਦਲ ਦੇ ਬਿਆਨ ਆ ਰਹੇ ਨੇ ਅਤੇ ਅੱਜ ਤਾਂ ਇੱਥੋਂ ਤੱਕ ਬਿਆਨ ਆ ਗਿਆ ਸੁਖਬੀਰ ਸਿੰਘ ਬਾਦਲ ਦਾ ਕਿ ਜੇਲ੍ਹ ਦਾ ਜਿਹੜਾ ਸੁਪਰਡੈਂਟ ਆ, ਜਿਹੜਾ ਡਿਬਰੂਗੜ੍ਹ ਜੇਲ੍ਹ ਦਾ ਸੁਪਰਡੈਂਟ ਆ, ਉਹਦਾ ਫੋਨ ਗਿਆ ਰਿਟਰਨਿੰਗ ਅਫਸਰ ਨੂੰ ਵੀ ਤੁਸੀਂ ਅੰਮ੍ਰਿਤਪਾਲ ਦੇ ਕਾਗਜ਼ਾਤ ਸਹੀ ਕਰਨੇ ਨੇ, ਵੀ ਕਿਉਂਕਿ ਸਾਡੀ ਦੇਖ ਰੇਖ ਦੇ ਵਿੱਚ ਸਾਰੇ ਕਾਗਜ਼ਾਤ ਦੀ ਜਿਹੜੀ ਕਾਰਵਾਈ ਹੋਈ ਆ, ਸਾਰੇ ਕਾਗਜ਼ ਸਹੀ ਨੇ, ਤੁਸੀਂ ਇਹਨਾਂ ਨੂੰ ਓਕੇ ਕਰਨਾ ਦੱਸੋ। ਇੰਨੀ ਇੱਥੇ ਤੱਕ ਸੁਖਬੀਰ ਸਿੰਘ ਬਾਦਲ ਦਾ ਬਿਆਨ ਆ ਚੁੱਕਿਆ।
ਕਿਤੇ ਸਹੁੰ ਖਾਧੀ ਆ ਔਰ ਡਿਬਰੂਗੜ੍ਹ ਦੇ ਸੁਪਰਡੈਂਟ, ਜੇਲ੍ਹ ਸੁਪਰਡੈਂਟ ਨੇ ਕਹਿੰਦਾ ਸਹੁੰ ਖਾ ਕੇ ਗੱਲ ਕਹੀ ਆ। ਵੱਡੇ ਜਿਹੜੇ ਬਿਆਨ ਔਰ ਵੱਡੀ ਰੈਲੀ ਦੇ ਵਿੱਚ ਬਿਆਨ ਦਿੱਤਾ।
ਉਹੀ ਤਾਂ ਚੱਕਰ ਆ ਤਾਂ ਵੀ ਐਡਾ ਵੱਡਾ ਬਿਆਨ ਸੁਖਬੀਰ ਸਿੰਘ ਬਾਦਲ ਦੀ ਪਤਾ ਨਹੀਂ ਗੱਲ ਕਿਵੇਂ ਪਹੁੰਚ ਗਈ, ਜਾਂ ਤਾਂ ਉਹਨਾਂ ਦੀ ਸੁਪਰਡੈਂਟ ਨਾਲ ਗੱਲਬਾਤ ਹੋਈ ਹੋਣੀ ਹੈ ਭਈ ਜਿਹੜੇ ਸਾਨੂੰ ਸੁਖਬੀਰ ਸਿੰਘ ਬਾਦਲ ਦਾਅਵਾ ਕਰ ਰਹੇ ਨੇ ਕਿ ਜੇਲ੍ਹ ਦੇ ਸੁਪਰਡੈਂਟ ਨੇ ਸਹੁੰ ਖਾ ਕੇ ਇਹ ਗੱਲ ਕਹੀ ਆ ਅੰਮ੍ਰਿਤਪਾਲ ਦੇ ਬਾਰੇ, ਅਤੇ ਲਗਾਤਾਰ ਇਹ ਵੀ ਗੱਲ ਕਹਿ ਰਹੇ ਨੇ ਕਿ Punjab ਨੂੰ ਬਚਾਉਣਾ। ਹੁਣ ਤਰਨ ਇੱਕ ਗੱਲ ਸੋਚੋ, ਇਹ ਸਮਝ ਨਹੀਂ ਆ ਰਹੀ ਆਪਾਂ ਨੂੰ ਵੀ ਨਾ, ਆਪਾਂ ਵੀ ਕਾਫੀ ਪਜਲ ਜਿਹੇ ਹੋਏ ਪਏ ਹਾਂ, Punjab ਬਚਾਉਣਾ ਕਿਤੋਂ ਆ। ਹੁਣ ਭਗਵੰਤ ਮਾਨ ਕਹਿੰਦਾ ਮੈਂ Punjab ਬਚਾਉਣਾ, ਹੈ ਨਾ, ਕਾਂਗਰਸ ਵਾਲੇ ਕਹਿੰਦੇ ਅਸੀਂ Punjab ਬਚਾਉਣਾ, ਮਾਨ ਦਲ ਵਾਲੇ ਕਹਿੰਦੇ ਅਸੀਂ Punjab ਬਚਾਉਣਾ, ਸੁਖਬੀਰ ਸਿੰਘ ਬਾਦਲ ਕਹਿੰਦਾ Punjab ਮੈਂ ਬਚਾਉਣਾ, ਅੰਮ੍ਰਿਤਪਾਲ ਦੇ ਹੁਣ ਅਲੱਗ ਸਮਰਥਕ ਨੇ ਕਹਿੰਦੇ ਅਸੀਂ Punjab ਬਚਾਉਣਾ, ਗੱਲ ਲੱਕੇ ਸਿਧਾਣੇ ਲੱਗੇ ਨੇ ਕਹਿੰਦੇ ਅਸੀਂ Punjab ਬਚਾਉਣਾ। ਹੁਣ Punjab ਬਚਾਉਣਾ ਕਿਤੋਂ ਆ, ਹੁਣ ਇਹ ਸਮਝ ਆ ਰਹੀ ਨਾ, ਇਹਨਾਂ ਲੀਡਰਾਂ ਕਰਕੇ ਹੀ Punjab ਡੁੱਬਿਆ ਹੋਇਆ। ਜੇਕਰ Punjab ਹਾਂ ਨਸ਼ਾ, ਜੇਕਰ Punjab ਦਾ ਅੱਜ ਇਹ ਹਾਲ ਹੋਇਆ ਪਿਆ, Punjab ਦੇ ਵਿੱਚ ਘਰ ਘਰ ਨਸ਼ਾ, ਤਾਂ ਸ਼ਰੇਆਮ ਨਸ਼ਾ ਵਿਕ ਰਿਹਾ, ਹਰ ਰੋਜ਼ ਖਬਰ ਆਉਂਦੀ ਆ ਕਿਤੇ ਨਾ ਕਿਤੇ ਵੀ Punjab ਦਾ ਕੋਈ ਨਾ ਕੋਈ ਪੁੱਤ ਚਿੱਟੇ ਦੀ ਬਲੀ ਚੜ੍ਹ ਰਿਹਾ।
ਕਈ ਮੁੱਦੇ ਨੇ ਜਿਵੇਂ ਨਸ਼ਾ ਹੋ ਗਿਆ, ਬੇਅਦਬੀ ਹੋ ਗਈ।
ਹਰ ਦਿਨ ਚੋਰੀਆਂ, ਦਿਨ ਦਿਹਾੜੇ ਬੈਂਕ ਲੁੱਟੇ ਜਾ ਰਹੇ ਨੇ, ਘਰਾਂ ਦੇ ਵਿੱਚ ਕੋਈ ਜਨਾਨੀ ਬੈਠੀ ਆ ਉਹ ਸੇਫ ਨਹੀਂ, ਉਹਨਾਂ ਦੀਆਂ ਬਾਲੀਆਂ ਖਿੱਚ ਲਈ ਜਾਂਦੇ ਨੇ, ਵਿਚਾਰ ਦੇ ਵਿੱਚ ਔਰਤਾਂ ਸੇਫ ਨਹੀਂ ਗੀਆਂ, ਉਹਨਾਂ ਦੇ ਪਰਸ ਖੋਹ ਲੈਂਦੇ ਨੇ, ਜਾਂਦੇ ਜਾਂਦੇ ਬੰਦੇ ਦਾ ਫੋਨ ਖੋਹ ਕੇ ਲੈ ਜਾਂਦੇ ਨੇ। ਤਾਂ ਇਹਨਾਂ ਵੱਲ ਧਿਆਨ ਨਹੀਂ ਗਾ ਲੀਡਰਾਂ ਦਾ, ਇਹ ਚੀਜ਼ਾਂ ਵੱਲ ਧਿਆਨ ਨਹੀਂ, ਇਹਨਾਂ ਨੂੰ ਸਿਰਫ ਆਪਣੀ ਕੁਰਸੀ ਤੱਕ ਮਤਲਬ ਆ। ਹੁਣ ਆਪਣੀ ਕੁਰਸੀ ਬਚਾਉਣ ਦੇ ਲਈ ਦੇਖੋ ਹੁਣ ਤੁਸੀਂ, ਜਿਹੜੇ ਬੰਦੇ ਕੱਲ੍ਹ ਤੱਕ ਅੰਮ੍ਰਿਤਪਾਲ ਦੀ ਇੱਜ਼ਤ ਕਰਦੇ ਸੀ, ਅੰਮ੍ਰਿਤਪਾਲ ਨੂੰ Punjab ਲਿਆਉਣਾ ਚਾਹੀਦਾ, ਜੇ ਕਰਨਾ ਚਾਹੀਦਾ, ਉਹ ਕਰਨਾ ਚਾਹੀਦਾ, ਅੱਜ ਉਹ ਅੰਮ੍ਰਿਤਪਾਲ ਦੇ ਬਾਰੇ ਬੁਰਾ ਚੰਗਾ ਬੋਲ ਕੇ ਉਹਦੇ ਬਾਰੇ ਵੱਡੇ ਵੱਡੇ ਖੁਲਾਸੇ ਕਰ ਰਹੇ ਨੇ ਨਾ।
ਇੱਕ ਗੱਲ ਇਹ ਵੀ ਮੈਂ ਕਹਿਣੀ ਚਾਹੁੰਦਾ ਕਿ ਇਜ਼ਰਾਈਲ ਦੇ ਵਿੱਚ ਇੱਕ ਰਾਕਟ ਨੇ ਹਮਲਾ ਕੀਤਾ ਹਨਾ, ਜੋ ਵੀ ਉਹ ਦੇਸ਼ਾਂ ਦੀ ਚੱਲ ਰਹੀ ਆ ਲੜਾਈ। ਸੁਖਬੀਰ ਬਾਦਲ ਨੇ ਇਹਦਾ ਵੀ ਜ਼ਿਕਰ ਕੀਤਾ ਕਿ ਉਹ ਤਾਂ ਦੋ ਚਾਰ ਕੁ ਜਾਣੇ ਜਿਹੜੇ ਲੋਕਾਂ ਨੇ ਉਹਨਾਂ ਨੂੰ ਅੱਤਵਾਦੀ ਵੀ ਕਿਹਾ ਉਹਨਾਂ ਨੇ, ਵੀ ਉਹ ਲੋਕਾਂ ਨੇ ਉੱਥੇ ਇਹ ਮਸਲਾ ਪੈਦਾ ਕਰ ਦਿੱਤਾ, ਜਿਸ ਕਰਕੇ ਹੁਣ ਉਹ ਸਾਰੇ ਲੋਕਾਂ ਨੂੰ ਭੁਗਤਣੀ ਪੈ ਰਹੀ ਆ। ਇਹ ਗੱਲ ਸਿੱਧੀ ਤੀਰ ਵਾਂਗ ਮਾਰੀ ਆ ਅੰਮ੍ਰਿਤਪਾਲ ਤੇ, ਵੀ ਅੰਮ੍ਰਿਤਪਾਲ ਇੱਥੇ 84 ਵਾਲਾ ਦੌਰ ਪੈਦਾ ਕਰਨਾ ਚਾਹੁੰਦਾ। ਅਸੀਂ ਪਹਿਲਾਂ ਹੀ ਬਹੁਤ ਕੁਝ ਦੇਖਣਾ ਚਾਹੁੰਦੇ ਹਾਂ, ਅਸੀਂ ਨਹੀਂ ਚਾਹੁੰਦੇ ਕਿ ਲੋਕਾਂ ਦੇ ਪੁੱਤ ਮਰਨ, ਅਸੀਂ ਨਹੀਂ ਚਾਹੁੰਦੇ ਕਿ ਉਹ ਚੀਜ਼ ਹੋਵੇ ਜੋ 84 ਦੌਰ ਤੋਂ ਲੈ ਕੇ 91 95 ਤੱਕ ਹੋਈ। ਤੇ ਉਸ ਤੇ ਵੱਡੇ ਸਵਾਲ ਸੁਖਬੀਰ ਸਿੰਘ ਬਾਦਲ ਨੇ ਇਹ ਖੜ੍ਹੇ ਕੀਤੇ ਨੇ ਕਿ 84 ਦਾ ਦੌਰ ਲੰਘਿਆ, ਉਹ ਕਹਿ ਰਿਹਾ ਸੀ ਵੱਖਰਾ ਰਾਜ ਲੈਣਾ, ਵੀ ਜਦੋਂ ਅਜਿਹੀਆਂ ਗੱਲਾਂ ਕਰਦਾ ਸੀ ਉਦੋਂ ਕਿਸੇ ਨੇ ਫੜਿਆ ਨਹੀਂ। ਹੁਣ ਉਹ ਪੁਰਾਣਾ ਚੱਠਾ ਪਿੱਠਾ ਕੱਢ ਕੇ ਦੁਬਾਰਾ ਸੁਖਬੀਰ ਸਿੰਘ ਬਾਦਲ ਲੈ ਕੇ ਆ ਰਿਹਾ।
ਤਾਂ ਚੱਕਰ ਤਾਂ ਇਹੀ, ਤੁਸੀਂ ਆਪ ਸੋਚੋ, ਹੁਣ ਅੰਮ੍ਰਿਤਪਾਲ ਕਿਹੜਾ ਪੂਰਾ Punjab ਨੂੰ ਜਿੱਤਣ ਲੱਗਿਆ ਇੱਥੇ, ਇਕੱਲੀ ਗੱਲ ਕਰ ਰਿਹਾ। ਅੰਮ੍ਰਿਤਪਾਲ ਆਜ਼ਾਦ ਖੜ੍ਹਾ ਖਡੂਰ ਸਾਹਿਬ ਹਲਕੇ ਤੋਂ, ਚਲੋ ਇੱਕ MP ਹੋ ਕੇ ਉਹ ਦੇਖਦੇ ਆ ਕਿਹੜੇ ਮਸਲੇ ਚੱਕਦਾ ਹੈ ਨਾ। ਇਹ ਤਾਂ ਹੁਣ ਆਪਾਂ ਇਹ ਵੀ Punjab, ਹੁਣ ਸਿਮਰਨਜੀਤ ਮਾਨ ਆ, ਪਹਿਲਾਂ MP ਸੀਗਾ, ਉਹ ਵੀ ਸਿੱਖ ਮਸਲੇ ਦੀ ਗੱਲ ਕਰਦਾ ਨਾ, ਅਤੇ ਅਕਾਲੀ ਦਲ ਵੀ ਕਰ ਰਿਹਾ, ਹੁਣ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਕਰਦਾ ਸੀਗਾ, ਚਲੋ ਅੰਮ੍ਰਿਤਪਾਲ ਦੀ ਵੀ ਗੱਲ ਕੀਤੀ ਆ, ਹੋਰ ਕਈ ਕਿਸਾਨ ਕਈ ਮਸਲੇ ਦੀ ਕਿਸਾਨਾਂ ਦੀ ਗੱਲ ਕੀਤੀ ਆ ਨਾ। ਪਰ ਕਿਤੇ ਨਾ ਕਿਤੇ ਹੁਣ ਅੰਮ੍ਰਿਤਪਾਲ ਜੇਕਰ ਖੜ੍ਹ ਗਿਆ ਤਾਂ ਉਹ Punjab ਹੁਣ ਜਿਵੇਂ ਕਹਿੰਦੇ Punjab ਨੂੰ ਬਚਾਉਣਾ, Punjab ਦੇ ਵਿੱਚ ਜਿਹੜੇ ਹਾਲਾਤ ਉਹ ਮਾੜੇ ਹੋਏ ਨੇ, ਮੈਨੂੰ ਤਾਂ ਲੱਗਦਾ ਨਹੀਂ ਵੀ ਇੱਕ ਜੇਕਰ ਅੰਮ੍ਰਿਤਪਾਲ ਖਡੂਰ ਸਾਹਿਬ ਤੋਂ MP ਬਣਦਾ ਜਾਂ ਇਹ ਜਿਹੇ ਹਾਲਾਤ ਬਣ ਸਕਦੇ ਨੇ, ਕਿਉਂਕਿ ਹੈ ਨਾ ਤਾਂ ਇਕੱਲੇ ਹੁਣ ਅੰਮ੍ਰਿਤਪਾਲ ਦੇ ਕਹਿਣ ਨਾਲ ਇਹ ਕੁਛ ਨਹੀਂ ਹੋਣ ਲੱਗਿਆ ਨਾ ਜੇਕਰ ਕੀਤਾ ਜਾਵੇ, ਕਿਉਂਕਿ ਜੇਕਰ ਅੰਮ੍ਰਿਤਪਾਲ ਸਹੀ ਚੱਲੂਗਾ ਤਾਂ ਉਹਨਾਂ ਨੂੰ ਲੋਕਾਂ ਨੇ ਸਾਥ ਦੇਣਾ।
ਇੱਕ ਗੱਲ ਮੈਂ ਇਹ ਵੀ ਕਹਿਣੀ ਚਾਹੁੰਦਾ, ਸੁਖਬੀਰ ਸਿੰਘ ਬਾਦਲ ਦੀ ਸਪੀਚ ਦੇ ਵਿੱਚ ਕਈ ਸਵਾਲ ਇਹ ਆਏ ਜਿਨ੍ਹਾਂ ਦੇ ਮੈਨੂੰ ਲੱਗਿਆ ਵੀ ਜਵਾਬ ਦੇਣੇ ਚਾਹੀਦੇ ਨੇ। ਇੱਕ ਤਾਂ ਆਇਆ ਕਿ ਜੇ ਅੰਮ੍ਰਿਤਪਾਲ ਅੰਮ੍ਰਿਤ ਛਕਾਉਂਦਾ, ਮੈਂ ਉਹਦਾ ਜਿਹੜਾ ਸਤਿਕਾਰ ਕਰਦਾ, ਮੈਂ ਹਮੇਸ਼ਾ ਉਹਦਾ ਸਾਥ ਦਊਂ।
ਅੱਜ ਉਹ ਰਾਜਨੀਤੀ ਵਿੱਚ ਆ ਗਿਆ ਤਾਂ ਬੁਰਾ ਹੋ ਗਿਆ, ਹਨਾ। ਕਹਿੰਦਾ ਉਹ ਤਾਂ ਕਹਿੰਦਾ ਸੀ ਮੈਂ ਚੋਣ ਨਹੀਂ ਲੜਨੀ, ਕਿ ਬੁੱਢੇ ਠੇਰੇ ਜਾਂ ਜਿਹੜੇ ਜਿਨ੍ਹਾਂ ਦੇ ਬਜ਼ੁਰਗਾਂ ਤੋਂ ਜਾਂ ਜਿਨ੍ਹਾਂ ਦਾ ਪਾਰਟੀਆਂ ਤੇ ਕਬਜ਼ਾ, ਉਹੀ ਰਾਜਨੀਤੀ ਵਿੱਚ ਆ ਸਕਦੇ ਨੇ, ਨਵੇਂ ਮੁੰਡੇ ਕਿਉਂ ਨਹੀਂ ਆ ਸਕਦੇ? ਅੱਜ ਇਹ ਸਪੀਚ ਦੇ ਵਿੱਚ ਬਾਦਲ ਸਿਉਂ ਨੇ ਇਹ ਕਹਿ ਦਿੱਤਾ ਕਿ ਉਹ ਰਾਜਨੀਤੀ ਵਿੱਚ ਕਿਉਂ ਆਇਆ, ਤੁਸੀਂ ਆਉਣਾ ਚਾਹੁੰਦੇ ਹੋ, ਹੋਰਾਂ ਦੇ ਮੁੰਡੇ ਨਹੀਂ ਆ ਸਕਦੇ ਜਾਂ ਨਵੇਂ ਨੌਜਵਾਨ ਨਹੀਂ ਆ ਸਕਦੇ। ਔਰ ਇੱਥੇ ਓਸ਼ੋ ਕਹਿੰਦਾ ਇਹ ਜਿਹੜਾ ਰਾਜਨੀਤੀ ਆ ਬੁੱਢਿਆਂ ਦੀ ਉਹ ਖੇਡ ਆ ਜਿਹੜੀ ਨੌਜਵਾਨਾਂ ਦੀ ਲਾਸ਼ਾਂ 'ਤੇ ਖੇਡੀ ਜਾਂਦੀ ਆ। ਇਹ ਬਿਆਨ ਦਿੱਤੇ, ਮਤਲਬ ਇਹ ਵੱਡੇ ਜਿਹੜੇ ਸਾਹਿਤਕਾਰ ਨੇ ਜਾਂ ਜਿਹੜੇ ਦਾਰਸ਼ਨਿਕ ਨੇ ਉਹਨਾਂ ਨੇ ਬਿਆਨ ਦਿੱਤੇ ਨੇ। ਹੁਣ ਇਹ ਬਿਆਨ ਮੈਨੂੰ ਬੜਾ ਵੱਖਰਾ ਜਿਹਾ ਲੱਗਿਆ। ਸੁਖਬੀਰ ਬਾਦਲ ਕਹਿੰਦਾ ਵੀ ਧਰਮ ਦੀ ਗੱਲ ਕਰੇ ਮੈਂ ਮੂਹਰੇ ਆ ਕੇ ਉਹਦਾ ਸਾਥ ਦਊਂਗਾ, ਪੈਸਾ ਖਰਚੂੰ, ਮੈਂ ਨਾਲ ਖੜੂੰ। ਅੱਜ ਉਹ ਰਾਜਨੀਤੀ ਦੀ ਗੱਲ ਕਰਨ ਲੱਗਿਆ, ਅੱਜ ਅੰਮ੍ਰਿਤਪਾਲ ਉਹਨਾਂ ਦੇ ਲਈ ਬੁਰਾ ਹੋ ਗਿਆ। ਅੱਜ ਪਾਰਟੀਆਂ ਤਮਾਮ ਵੀ ਹੋਣ, ਕਾਂਗਰਸੀ ਹੋਵੇ, ਕੋਈ ਵੀ ਪਾਰਟੀ ਹੈ ਜਿਹੜੀ, ਜਿਵੇਂ ਚਾਹੇ ਰਾਣਾ ਗੁਰਜੀਤ ਉਹਨਾਂ ਦਾ ਪਰਿਵਾਰ ਹੋਵੇ, ਚਾਹੇ ਸੁਖਪਾਲ ਸਿੰਘ ਖਹਿਰੇ ਦਾ ਪਰਿਵਾਰ ਹੋਵੇ, ਕਿਸੇ ਦਾ ਵੀ ਹੋਵੇ, ਮੈਂ ਸਾਰਿਆਂ ਦੇ ਨਾਂ ਲੈਣਾ ਚਾਹੁੰਦਾ। ਉੱਥੇ ਜੇ ਹੁਣ ਕੋਈ ਹੋਰ ਨੌਜਵਾਨ ਆ ਜਾਵੇ ਉਹਨਾਂ ਦੇ ਬਰਾਬਰ ਖੜ੍ਹ ਕੇ ਉਹਨਾਂ ਨੂੰ ਵੈਰੀ ਲੱਗੂ। ਕਿਉਂ? ਨੌਜਵਾਨਾਂ ਕੋਲ ਤੁਹਾਡੇ ਨਾਲੋਂ ਜ਼ਿਆਦਾ ਲਿਆਕਤ ਆ, ਨੌਜਵਾਨਾਂ ਕੋਲ ਤੁਹਾਡੇ ਨਾਲੋਂ ਵੱਧ ਜਾਣਕਾਰੀ ਆ, ਉਹ Punjab ਦੇ ਨਵੀਂ ਪੀੜ੍ਹੀ ਆ, ਉਹਨਾਂ ਨੂੰ ਪਤਾ। ਤੁਸੀਂ ਬੁੱਢੇ ਠੇਰੇ ਹੋ ਗਏ ਹੋ। ਥੋੜ੍ਹਾ ਜਿਹਾ ਮੈਂ ਇਹ ਚੀਜ਼ ਬਾਰੇ ਤਾਂ ਇਹ ਗੱਲ ਕੀਤੀ ਕਿਉਂਕਿ ਉਹਨਾਂ ਦਾ ਇਹ ਬਿਆਨ ਕਿਤੇ ਨਾ ਕਿਤੇ ਜਿੰਨੇ ਵੀ ਨੌਜਵਾਨ ਚੋਣਾਂ 'ਚ ਖੜ੍ਹਦੇ ਨੇ ਉਹਨਾਂ 'ਤੇ ਚਪੇੜ ਵਰਗਾ ਲੱਗਿਆ।
ਇਹ ਤਾਂ ਚੰਗੀ ਗੱਲ ਆ, ਨੌਜਵਾਨ ਪੀੜ੍ਹੀ ਨੂੰ ਅੱਗੇ ਆਉਣਾ ਚਾਹੀਦਾ ਨਾ, ਕਿਉਂਕਿ ਨੌਜਵਾਨ ਦਾ ਚਲੋ ਫਿਰ ਵੀ ਕਿਤੇ ਨਾ ਕਿਤੇ ਉਹਨਾਂ ਦੇ ਕੰਮ ਕਰਨ ਦਾ ਤਰੀਕਾ, ਉਹਨਾਂ ਦੀ ਜਿਹੜੀ ਪਾਵਰ ਹੁੰਦੀ ਹੈ ਨਾ, ਅਤੇ ਉਹ 'ਚ ਕਾਫੀ ਫਰਕ ਹੁੰਦਾ ਨਾ। ਕਿਤੇ ਨਾ ਕਿਤੇ ਚਲੋ ਬੰਦਾ ਫਿਰ ਵੀ ਤੁਹਾਨੂੰ ਉਮਰ ਦੇ ਹਿਸਾਬ ਨਾਲ ਥੋੜ੍ਹਾ ਮੋਟਾ ਬੰਦਾ ਥੱਕ ਹਾਰ ਜਾਂਦਾ, ਪਰ ਨੌਜਵਾਨ ਦੇ ਵਿੱਚ ਜਿਹੜਾ ਖੂਨ ਦਾ ਨਾ ਗਰਮ ਹੁੰਦਾ ਅਤੇ ਚੰਗੇ ਕੰਮ ਵੀ ਕਰ ਸਕਦਾ, ਚੰਗੇ ਫੈਸਲੇ ਵੀ ਲੈ ਸਕਦਾ ਅਤੇ ਉਹਨੂੰ ਡਰ ਵੀ ਹੁੰਦਾ ਆਪਣੇ ਤੋਂ ਵੱਡੇ ਦਾ, ਹੈ ਨਾ। ਹੁਣ ਕਿਉਂਕਿ ਕਈ ਵਾਰ ਹੁਣ ਸੀਨੀਅਰ ਲੀਡਰ ਹੁੰਦੇ ਨੇ, ਉਹਨਾਂ ਨੂੰ ਵੀ ਜੇਕਰ ਕੋਈ ਨੌਜਵਾਨ ਲੀਡਰ ਆ, ਉਹਦੇ ਕੋਲ ਚੰਗਾ ਸੁਝਾਅ ਤਾਂ ਦੱਸਣ ਲੱਗੇ ਡਰੂਗਾ ਵੀ ਕਿਤੇ ਗੁੱਸਾ ਨਾ ਕਰ ਜੇ, ਕੋਈ ਚੱਕਰ ਨਾ, ਹੈ ਨਾ, ਗਲਤ ਸਮਝੇ। ਪਰ ਜੇਕਰ ਨੌਜਵਾਨ ਮੁੰਡਾ ਲੀਡਰ ਹੋਊਗਾ, ਜੇਕਰ ਉਹਨੂੰ ਸਿਆਣਾ ਜਾਂ ਉਹ ਤੋਂ ਛੋਟਾ ਬੰਦਾ ਦੱਸੂਗਾ ਵੀਰੇ ਇੱਦਾਂ ਭਾਅ ਜੀ ਆਪਾਂ ਐਂ ਕਰਨਾ, ਤਾਂ ਉਹ ਗੱਲ ਜ਼ਰੂਰ ਮੰਨੂਗਾ। ਕਿਤੇ ਨਾ ਚਲੋ ਨੌਜਵਾਨ ਲੀਡਰ ਨੂੰ, ਨੌਜਵਾਨ ਮੁੰਡੇ ਨੂੰ ਅੱਗੇ ਆਉਣਾ ਚਾਹੀਦਾ। ਆਮ ਆਦਮੀ ਪਾਰਟੀ ਦੇ ਵਿੱਚ ਕਈ ਚਿਹਰੇ ਨੇ ਚੰਗੇ ਨਾ, ਨੌਜਵਾਨ ਲੀਡਰ ਨੇ ਜਿਹੜੇ ਨਾ ਤੁਹਾਨੂੰ, ਅਤੇ ਕਿਤੇ ਨਾ ਕਿਤੇ ਚੰਗੀ ਗੱਲ ਆ, ਨੌਜਵਾਨਾਂ ਨੂੰ ਅੱਗੇ ਆਉਣਾ ਚਾਹੀਦਾ।
ਜੀ ਆਪਾਂ ਗੱਲ ਲੰਬੀ ਨਾ ਕਰੀਏ।
ਪਰ ਐਵੇਂ ਕਿ ਜਿਵੇਂ ਹੁਣ ਅੱਜ ਕੱਲ੍ਹ ਹੁਣ ਅੰਮ੍ਰਿਤਪਾਲ ਆਇਆ, ਅੰਮ੍ਰਿਤਪਾਲ ਅੱਜ ਇਹਨਾਂ ਨੂੰ ਮਾੜਾ ਲੱਗ ਰਿਹਾ ਨਾ। ਜੇਕਰ ਹੁਣ ਇਹ ਨਹੀਂ ਪਤਾ ਕੱਲ੍ਹ ਨੂੰ ਅੰਮ੍ਰਿਤਪਾਲ ਦਾ ਭਵਿੱਖ ਕੀ ਹੋਣਾ। ਹੁਣ ਜੇਕਰ ਉਹ MP ਬਣ ਜਾਂਦਾ ਤਾਂ ਗੱਲ ਤਾਂ ਉਹਨੇ ਪੰਥ ਦੀ ਓ ਕਰਨੀ ਆ, ਕਿਉਂਕਿ ਉਹ ਪੰਥਕ ਮੁੱਦੇ ਨੂੰ ਲੈ ਕੇ ਲੜ ਰਿਹਾ, ਪੰਥ ਦੇ ਮੁੱਦੇ ਨੂੰ ਲੈ ਕੇ ਅੰਮ੍ਰਿਤਪਾਲ ਚੋਣ ਮੈਦਾਨ ਦੇ ਵਿੱਚ ਉਤਰਿਆ ਅਤੇ ਗੱਲ ਉਹਨੇ ਪੰਥ ਦੀ ਕਰਨੀ ਆ। ਸੁਖਬੀਰ ਸਿੰਘ ਬਾਦਲ ਦਾ ਬਿਆਨ ਹੈ ਕਿ ਜੇਕਰ ਉਹ ਗੱਲ ਪੰਥ ਦੀ ਕਰੂਗਾ ਤਾਂ ਮੰਨਣ ਵਾਲਾ ਹੈ ਨਾ। ਹੁਣ ਤੁਸੀਂ ਪੰਥ ਦੇ ਨਾਲ ਆ, ਫਿਰ ਸੁਖਬੀਰ ਸਿੰਘ ਬਾਦਲ ਨੂੰ ਕਿਉਂ ਤੋਂ ਨਾਰਾਜ਼ ਆ, ਕਿਉਂ ਨਹੀਂ ਉਹ ਸਮਰਥਨ ਕਰ ਰਿਹਾ ਨਾ?
ਬਿਲਕੁਲ। ਸੋ ਗੱਲਾਂ ਬਾਤਾਂ ਜ਼ਿਆਦਾ ਲੰਬੀਆਂ ਨਾ ਕਰੀਏ, ਆਪਾਂ ਵਕਤ ਦਾ ਵੀ ਦੇਖਣਾ। ਪਰ ਇੱਥੇ ਇੱਕ ਇਹ ਵੀ ਗੱਲ ਆ, ਕੋਈ ਵੀ ਪਾਰਟੀ ਹੋਵੇ, ਪਾਰਟੀ ਦੇ ਵੱਡੇ ਜਿਨ੍ਹਾਂ ਦਾ ਇੱਕ ਸੀਟ ਤੇ ਕਬਜ਼ਾ, ਭਾਵੇਂ ਕਿ ਰਾਣਾ ਗੁਰਜੀਤ ਦਾ ਕਬਜ਼ਾ, ਇੱਧਰ ਅਕਾਲੀਆਂ ਦਾ ਕਬਜ਼ਾ ਇੱਕੋ ਸੀਟ ਤੇ। ਜੇ ਕੋਈ ਨੌਜਵਾਨ ਨਵਾਂ ਆਉਂਦਾ, ਉਹਦਾ ਸਵਾਗਤ ਕਰੀਏ, ਕਿਉਂਕਿ ਨਵੀਂ ਪੀੜ੍ਹੀ ਹੀ ਰਾਜਨੀਤੀ ਨੂੰ ਜਿਹੜਾ ਥੋੜ੍ਹਾ ਜਿਹਾ ਅਲੱਗ ਤਰੀਕੇ ਨਾਲ ਲੈ ਕੇ ਜਾ ਸਕਦੀ ਆ। ਪਰ ਕਿਤੇ ਨਾ ਕਿਤੇ ਇਹ ਵੀ ਸਵਾਲ ਖੜ੍ਹੇ ਕਰ ਰਹੇ ਨੇ ਸੁਖਬੀਰ ਸਿੰਘ ਬਾਦਲ ਕਿ ਪੰਥ ਦੀ ਅੱਜ ਇਹ ਗੱਲ ਕਰਦਾ, ਪਹਿਲਾਂ ਕਿਉਂ ਨਹੀਂ ਕੀਤੀ? ਉਹ ਉਮਰਾਂ ਹੀ ਨਹੀਂ ਸੀਗੀਆਂ ਜਾਂ ਉਹਨਾਂ ਦੇ ਲਾਣਿਆਂ 'ਚ ਉਹ ਠੀਕ ਆ, ਉਹਨਾਂ ਨਹੀਂ ਕੁਛ ਕੀਤਾ, ਪਰ ਅੱਜ ਜੇ ਉਹ ਕੁਝ ਕਰਨਾ ਚਾਹੁੰਦੇ ਨੇ ਧਰਮ ਦੇ ਲਈ ਤਾਂ ਬਿਲਕੁਲ ਉਹਨਾਂ ਨੂੰ ਆਉਣਾ ਚਾਹੀਦਾ। ਪਰ ਦੂਸਰੀ ਗੱਲ ਲਖਵੀਰ ਸਿੰਘ ਨੇ ਇਹ ਕਹੀ ਆ ਕਿ ਪੰਥ ਬਚਾਉਣਾ ਕਿਤੋਂ ਆ, ਇਹ ਵੀ ਸਵਾਲ ਖੜ੍ਹੇ ਹੋ ਰਹੇ ਨੇ ਕਿ Punjab ਬਚਾਉਣਾ, ਕਿ ਹਰ ਕੋਈ ਪਾਰਟੀ ਕਹਿ ਰਹੀ Punjab ਬਚਾ ਲਓ, Punjab ਬਚਾ ਲਓ, Punjab ਨੂੰ ਕੀ ਹੋਇਆ ਹੋਇਆ? ਸਾਡੇ ਸਰੋਤੇ ਜ਼ਰੂਰ ਜਿੰਨੇ ਕੁ ਸਾਨੂੰ ਸੁਣਨ ਵਾਲੇ ਨੇ ਉਹ ਜ਼ਰੂਰ ਦੱਸਣ ਕਿ Punjab ਕਿਸ ਤੋਂ ਬਚਾਉਣ ਦੀ ਗੱਲ ਸਾਰੀਆਂ ਪਾਰਟੀਆਂ ਕਰਦੀਆਂ ਨੇ। ਮੈਨੂੰ ਤੇ ਲਖਵੀਰ ਸਿੰਘ ਨੂੰ ਦਿਓ ਇਜਾਜ਼ਤ, ਧੰਨਵਾਦ।